ਐਸਏਐਸ ਨਗਰ ਵਿਖੇ ਕਾਮਰੇਡ ਬੰਤ ਸਿੰਘ ਬਰਾੜ ਦੀ ਅਗਵਾਈ ਵਿੱਚ ਸੀਪੀਆਈ ਨੇ ਕੀਤੀ ਪ੍ਰੈਸ ਕਾਨਫਰੰਸ ਕਾਮਰੇਡ ਬੰਤ ਬਰਾੜ ਨੇ ਕਿਹਾ ਕਿ ਮੁੱਖ ਮੰਤਰੀ ਨੂੰ ਸੂਬੇ ਵਿੱਚ ਪਰਿਸ਼ਟਾਚਾਰ ਨਸ਼ੇ ਅਤੇ ਗੈਂਗਸਟਰਾਂ ਦੇ ਗੱਠ ਜੋੜ ਵਿੱਚ ਸ਼ਾਮਿਲ ਨੇਤਾਵਾਂ ਅਤੇ ਅਧਿਕਾਰੀਆਂ ਦੇ ਨਾਮ ਤੁਰੰਤ ਨਸ਼ਰ ਕਰਨੇ ਚਾਹੀਦੇ ਹਨ

21 ਤੋਂ 25 ਸਤੰਬਰ ਨੂੰ ਚੰਡੀਗੜ੍ਹ ਵਿਖੇ ਹੋ ਰਿਹਾ ਹੈ ਉਸ ਸੰਬੰਧੀ ਪ੍ਰੈਸ ਨੂੰ ਸੰਬੋਧਨ ਕਰਦਿਆਂ ਪਾਰਟੀ ਦੇ ਸੂਬਾ ਸਕੱਤਰ ਕਾਮਰੇਡ ਬੰਦ ਸਿੰਘ ਬਰਾੜ ਨੇ ਕਿਹਾ ਕਿ 21 ਸਤੰਬਰ ਨੂੰ ਮੋਹਾਲੀ ਵਿਖੇ ਇੱਕ ਵਿਸ਼ਾਲ ਰੈਲੀ ਕੀਤੀ ਜਾਵੇਗੀ ਜਿਸ ਵਿੱਚ ਪੰਜਾਬ ਤੋਂ 25000 ਤੋਂ ਵੱਧ ਵਰਕਰਾਂ ਦਾ ਇਕੱਠ ਕੀਤਾ ਜਾਵੇਗਾ ਉਹਨਾਂ ਅੱਗੇ ਕਿਹਾ ਕਿ ਉਕਤ ਸਮਾਗਮਨ ਵਿੱਚ ਦੇਸ਼ ਦੇ ਗਰੀਬਾਂ ਮਜ਼ਦੂਰਾਂ ਛੋਟੇ ਕਿਸਾਨਾਂ ਮੁਲਾਜ਼ਮ ਅਤੇ ਦੁਕਾਨਦਾਰਾਂ ਦੇ ਹੱਕਾਂ ਲਈ ਪਾਰਟੀ ਵੱਲੋਂ ਮਾਤਵਪੂਰਨ ਪ੍ਰੋਗਰਾਮ ਉਲੀਕਿਆ ਜਾਵੇਗਾ ਅਤੇ ਇਸ ਸਮਾमेलन ਨਾਲ ਪਾਰਟੀ ਉੱਤਰ ਪਾਰਿਤ ਵਿੱਚ ਹੋਰ ਮਜ਼ਬੂਤ ਹੋਵੇਗੀ ਇਸ ਸਮਾमेलन ਵਿੱਚ ਦੇਸ਼ ਦੀਆਂ ਸਾਰੀਆਂ ਖੱਬੀਆਂ ਤਰ੍ਹਾਂ ਨੂੰ ਇੱਕ ਪਲੇਟਫਾਰਮ ਤੇ ਇਕਜੁੱਟ ਕਰਨ ਦਾ ਉਪਰਾਲਾ ਕੀਤਾ ਜਾਵੇਗਾ ਸ਼੍ਰੀ ਬਰਾਲ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਬੀਤੇ ਦਿਨੀ ਕਿਹਾ ਗਿਆ ਸੀ ਕਿ ਪੰਜਾਬ ਵਿੱਚ ਨਸ਼ੇ ਪ੍ਰਿਸ਼ਟਾਚਾਰ ਅਤੇ ਗੈਂਗਸਟਰਾਂ ਦਾ ਬੋਲਬਾਲਾ ਹੈ ਅਤੇ ਇਹ ਸਾਰਾ ਵਰਤਾਰਾ ਨੇਤਾਵਾਂ ਅਤੇ ਸੂਬੇ ਦੇ ਉੱਚ ਅਧਿਕਾਰੀਆਂ ਦੇ ਗੱਟ ਜੋੜ ਨਾਲ ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਚੱਲ ਰਿਹਾ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਨੂੰ ਤੁਰੰਤ ਇਸ ਗੱਟ ਜੋੜ ਵਿੱਚ ਸ਼ਾਮਲ ਸਾਰੇ ਨੇਤਾਵਾਂ ਅਤੇ ਅਧਿਕਾਰੀਆਂ ਦੇ ਨਾਮ ਤੁਰੰਤ ਲੋਕਾਂ ਵਿੱਚ ਨਸ਼ਰ ਕਰਕੇ ਇਹਨਾਂ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਉਹਨਾਂ ਦੋਸ਼ ਲਗਾਇਆ ਕਿ ਪੰਜਾਬ ਵਿੱਚ ਪੁਲਿਸ ਰਾਜ ਚੱਲ ਰਿਹਾ ਹੈ ਅਤੇ ਨਸ਼ਾ ਕਰਨ ਵਾਲੇ ਲੋਕਾਂ ਦੇ ਘਰ ਤਾਹੇ ਜਾ ਰਹੇ ਹਨ। ਪਰ ਇਸ ਤੰਦੇ ਵਿੱਚ ਸ਼ਾਮਿਲ ਕਿਸੇ ਵੀ ਰਾਜਸੀ ਨੇਤਾ ਜਾਂ ਉੱਚ ਅਧਿਕਾਰੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਉਨ੍ਹਾਂ ਕਿਹਾ ਕਿ ਪੰਜਾਬ ਵਿੱਚ ਪੁਲਿਸ ਝੂਠੇ ਮੁਕਾਬਲੇ ਦਿਖਾ ਕੇ ਲੋਕਾਂ ਦਾ ਕਤਲ ਕਰ ਰਹੀ ਹੈ। ਉਨ੍ਹਾਂ ਕਿਹਾ ਕਿ ਦੇਸ਼ ਵਿੱਚ ਬੇਰੁਜ਼ਗਾਰੀ, ਪਰਿਸ਼ਟਾਚਾਰ, ਗਰੀਬੀ ਅਤੇ ਪੁਖਮਰੀ ਸਾਰੀਆਂ ਹੱਦਾਂ ਟੱਪ ਚੁੱਕੀ ਹੈ। ਇਸ ਵਿੱਚ ਦੇਸ਼ ਦੀਆਂ ਕੁਝ ਰਾਜਨੀਤਿਕ ਪਾਰਟੀਆਂ, ਕਾਰਪੋਰੇਟਾਂ ਤੇ ਉੱਚ ਪਦਰੀ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਇੱਕ ਗੱਟ ਜੋੜ ਬਣ ਗਿਆ ਹੈ ਜਿਸ ਨੂੰ ਪਾਰਟੀ ਵੱਲੋਂ ਹੋਰ ਦੇਸ਼ ਭਗਤ ਸੰਸਥਾਵਾਂ ਨਾਲ ਮਿਲ ਕੇ ਖਤਮ ਕੀਤਾ ਜਾਵੇਗਾ ਉਹਨਾਂ ਕਿਹਾ ਕਿ ਦੇਸ਼ ਵਿੱਚ ਜੋ ਲੋਕ ਆਪਣੀਆਂ ਸਜ਼ਾਵਾਂ ਪੂਗਤ ਚੁੱਕੇ ਹਨ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਇਸ ਮੌਕੇ ਤੇ ਜ਼ਿਲ੍ਹਾ ਸਖਤਰ ਐਡਵੋਕੇਟ ਜਸਪਾਲ ਸਿੰਘ ਦੱਪਰ ਅਤੇ ਇੰਡੀਅਨ ਐਸੋਸੀਏਸ਼ਨ ਆਫ ਲਾਇਰਸ ਦੇ ਸਪੋਕਸਪਰਸਨ ਐਡਵੋਕੇਟ ਦਰਸ਼ਨ ਸਿੰਘ ਟਾਲੀਵਾਲ ਨੇ ਵੀ ਪ੍ਰੈਸ ਕਾਨਫਰੰਸ ਵਿੱਚ ਸੰਬੋਧਨ ਕੀਤਾ ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਵੱਲੋਂ ਕਵਰੇਜ ਕੀਤੀ ਇੱਕ ਵਿਸ਼ੇਸ਼ ਰਿਪੋਰਟ ਮੇਰਾ ਨੌਬੰਸ ਸਿੰਘ ਬਰਾੜ शक्ति पंजाब सीपीआई कम्युनिस्ट पार्टी ऑफ इंडिया आज ਅਸੀਂ ਡਿਸਟ੍ਰਿਕਟ ਡਿਸਟ੍ਰਿਕਟ ਕੈਸੀ ਅਸ ਨਗਰ ਮੁਹਾਲੀ ਦੀ ਮੀਟਿੰਗ ਕਰ ਰਹੇ ਹਾਂ ਜ਼ਿਲ੍ਹੇ ਦੀ ਮੀਟਿੰਗ ਕਮਿਊਨਿਸਟ ਪਾਰਟੀ ਦੀ ਪਾਰਟੀ ਕਾਂਗਰਸ ਜਿਹੜੂ ਅਸੀਂ ਪਾਰਟੀ ਮहासਮਬਿਲ ਕੰਨੇ ਪਾਰਟੀ ਕਾਂਗਰਸ ਦਾ ਆਯੋਜਿਤ ਆਇਆ ਹੈ सीपीआई ਦੀ 25ਵੀਂ ਪਾਰਟੀ ਕਾਂਗਰਸ ਚੰਡੀਗੜ੍ਹ ਛੋਰੀ ਹੈ 900 ਡੈਲੀਗੇਟ ਸਾਰੇ ਹਿੰਦੁਸਤਾਨ ਤੋਂ ਆ ਰਹੇ ਆ ਔਰ ਮੁੱਖ ਮੁੱਦਾ ਇਸ ਜਿਹੜੀ ਪਾਰਟੀ ਕਾਂਗਰਸ ਅਸੀਂ ਵਿਚਾਰਨਾ ਉਹ ਹੈ ਕਿ ਦੇਸ਼ ਨੂੰ ਬਿਲਕੁਲ ਹੀ ਤਬਾਹੀ ਦੇ ਕੰਢੇ ਤੇ ਭਾਰਤੀ ਜਨਤਾ ਪਾਰਟੀ ਦੀ ਆਰਐਸਐਸ ਦੀ ਨੀਤੀਆਂ ਵਾਲੀ ਸਰਕਾਰ ਨੇ ਤਬਾਹ ਕਰ ਦਿੱਤਾ ਕਮਿਊਨਲ ਟੈਨਸ਼ਨ ਬਣਾਈ ਜਾ ਰਹੀ ਹੈ ਜੰਗਾ ਚ ਧਕੇਲਾ ਜਾ ਰਿਹਾ ਹੈ ਬੇਰਜ਼ਗਾਰੀ ਭੁੱਖ ਨਾਲ ਦੀ ਜਿਹੜੀ ਆ ਤਬਾਹੀ ਦਾ ਕਾਰਨ ਬਣੀ ਹੈ ਦੁਨੀਆ ਚ ਜਿਹੜੇ ਥੱਲੇ ਭੁੱਖ ਮਰੀ ਵਾਲੇ ਦੇਸ਼ ਹੈ ਉਹਨਾਂ ਚੋਂ ਸਭ ਤੋਂ ਥੱਲੇ ਵਾਲੇ ਦੇਸ਼ਾਂ ਚ ਸਾਡਾ ਦੇਸ਼ ਆ ਗਿਆ ਹੈ ਆਪਣੇ ਆਪ ਨੂੰ ਪਤਾ ਨਹੀਂ ਕੀ ਕਹਦੇ ਆ ਵੀ ਅਸੀਂ ਮਹਾਸ਼ਕਤੀ ਬਣ ਗਏ ਇਹ ਬਣ ਕੇ ਆ ਅਦਾਨੀ ਬਾਨੀ ਤੋਂ ਬਿਨਾ ਹੋਰ ਕੋਈ ਸਾਰਾ ਦੇਸ਼ ਕੁਫਾ ਗਰੀਬ ਹੈ ਕਿਸਾਨ ਤਬਾਹ ਹੋ ਰਿਹਾ ਮਜ਼ਦੂਰ ਤਬਾਹ ਹੋ ਰਿਹਾ ਮਿਨੀਮਲ ਵੇਜ ਕੋਈ ਨਹੀਂ ਹੈ ਰੋਜ਼ਗਾਰ ਦਾ ਸਬੰਧ ਕੋਈ ਨਹੀਂ ਹੈ ਐਜੂਕੇਸ਼ਨ ਖੁੱਈ ਜਾ ਰਹੀ ਹੈ ਇਹਨਾਂ ਸਵਾਲਾਂ ਦੇ ਉੱਤੇ ਇਹ ਸਰਕਾਰ ਜਿਹੜੀ ਦੇਸ਼ ਤੇ ਬਿਲਕੁਲ ਬਰਬਾਦ ਕਰ ਰਹੀ ਹੈ ਇਹਨੂੰ ਲਾਉਣ ਦੇ ਵਾਸਤੇ ਸਜਟਗੀ ਯੁੱਧ ਕੀਤੀ ਹੈ ਵਿਚਾਰਿਆ ਕੀਤੀਆਂ ਜਾਣੀਆਂ ਕੌਮਸਟ ਇਕਤਾ ਖੱਬੀਆਂ ਪਾਰਟੀਆਂ ਦੀ ਇਕਤਾ ਵਾਸਤੇ ਵਿਚਾਰ ਕੀਤੀ ਜਾਊ ਔਰ ਹਿੰਦੁਸਤਾਨ ਚ ਫਾਸ਼ਿਸਟਾਂ ਦੇ ਖਿਲਾਫ ਇੰਡੀਆ ਗਰੁੱਪ ਜਿਹੜਾ ਇਹਦੀਆਂ ਕਮੀਆਂ ਕਮਜ਼ੋਰੀਆਂ ਦੂਰ ਕਰਨ ਦੇ ਵਾਸਤੇ ਅਪੀਲ ਕੀਤੀ ਜਾਉ ਇੱਕ ਸਾਂਝਾ ਫਰੰਟ ਬਣਾਉਣ ਵਾਸਤੇ ਦੂਜੀ ਗੱਲ ਆ ਸੀ ਪਹਿਲੇ ਦਿਨ ਬਹੁਤ ਵੱਡੀ ਰੈਲੀ ਕਰ ਰਹੇ ਸਾਰੇ ਪੰਜਾਬ ਦੇ ਮਜ਼ਦੂਰ ਕਿਸਾਨ ਗੁਰੂ ਨਾਨਕ ਦੇ ਲਾਲੋ ਮਿਹਨਤ ਕਾ ਸ਼ਲੋਕ ਜਿਹੜੇ ਹੈ ਔਰਤਾਂ ਸਾਡੀਆਂ ਭੈਣਾਂ ਸਾਡੇ ਸਭ ਨੌਜਵਾਨ ਬੱਚੇ ਸਹੀ ਬੜੀ ਵੱਡੀ ਰੈਲੀ ਕਰਦੇ ਆ ਸੈਵਰਲ ਥਾਊਜ਼ੈਂਡਸ ਰੈਲੀ ਅਸੀਂ ਕਰਾਂਗੇ ਬਹਾਰੀ ਦੇ ਵਿੱਚ ਕਰਾਂਗੇ ਅਸੀਂ ਔਰ ਉਹਦੇ ਚ ਅਸੀਂ ਇਹ ਬੁੱਧੇ ਥੋਨੇ ਸਾਡਾ ਪੰਜਾਬ ਜਿਹੜਾ ਪੰਜਾਬ ਕਿਸੇ ਵੇਲੇ ਸਾਡੇ ਹਿੰਦੁਸਤਾਨ ਦਾ ਸਭ ਤੋਂ ਅਮੀਰ ਸੂਬਾ ਸੀ ਬੜਾ ਸ਼ਾਨਦਾਰ ਸਾਡਾ ਕੁਰਬਾਨੀਆਂ ਵਾਲਾ ਸੂਬਾ ਜਿ ਤਵਾਈ ਦੇ ਕੰਡੇ ਤੇ ਪਹੁੰਚ ਗਿਆ ਪਿਛਲੇ ਦਿਨਾਂ ਚ ਪਿਛਲੀ ਨ ਸਰਕਾਰਾਂ ਨੇ ਵੀ ਜੁਟਿਆ ਇਸ ਸਰਕਾਰ ਇਸ ਪੰਜਾਬ ਨੂੰ ਪਿਛਲੇ ਦਿਨਾਂ ਦੇ ਵਿੱਚ ਅਸੀਂ 95 ਸੀਟਾਂ ਤੇ ਜਿਤਾ ਕੇ ਆਮ ਆਦਮੀ ਪਾਰਟੀ ਦੇ ਉਹਨਾਂ ਦੇ ਸੱਦੇ ਦੇ ਉੱਤੇ ਸੀ ਠੱਗੀ ਜਾਏ ਜਿਵੇਂ ਠੱਗਿਆ ਗਿਆ ਪੰਜਾਬ ਇਹਨਾਂ ਦੇ ਫੋਕੇ ਡਾ ਰਿਆ ਦਨ ਆਜ ਸਿਚੁਏਸ਼ਨ ਇਹ ਹੈ ਕੇ ਪੰਜਾਬ ਦੇ ਅੰਦਰ ਜਿੰਨੇ ਨਾਰੇ ਇਹਨਾਂ ਦਿੱਤੇ ਸੀ ਇੱਕ ਵੀ ਪੂਰਾਨੀ ਕੀਤਾ ਔਰ ਆਲਮੋਸਟ ਕੋਈ ਭਗਵੰਤ ਮਾਨ ਦੀ ਸਰਕਾਰ ਵਰਗੀ ਸਰਕਾਰ ਨਹੀਂ ਇੱਥੇ ਇੱਥੇ ਪੁਲਸ ਦਾ ਰਾਜ ਆ ਖੁੱਲੀਆਂ ਛੁੱਟੀਆਂ ਇਸ ਭਗਵੰਤ ਮਾਨ ਦੇ ਇਹਦੀ ਸਰਕਾਰ ਨੇ ਆਮ ਆਦਮੀ ਪਾਰਟੀ ਕੇਜਰੀਵਾਲ ਦੀ ਗੁਵਾਈ ਤੇ ਦੀ ਗੁਵਾਈ ਥੱਲੇ ਪੰਜਾਬ ਦੀ ਪੁਲਸ ਨੂੰ ਦੇ ਦਿੱਤੀਆਂ ਔਰ ਹਹਾਕਾਰ ਮਚ ਰਹੀ ਹੈ ਕੋਈ ਇੱਥੇ ਜਿਹੜੀ ਕਰਪਸ਼ਨ ਬੰਦ ਨਹੀਂ ਹੋਈ ਕਰਪਸ਼ਨ ਦੁੱਗਣੀ ਹੋ ਗਈ ਹੈ ਇੱਥੇ ਕਤਲੇਆਮ ਕੈਗਿਸਟਰ ਦੀਆਂ ਟੋਲੀਆਂ ਸ਼ਰੇਆਮ ਕਰਦੀਆਂ ਕੱਢੇ ਕਰਦੀਆਂ ਔਰ ਜਦੋਂ ਮਰਜ਼ੀ ਜਾ ਕੇ ਕਿਸੇ ਤੋਂ ਜਾ ਕੇ ਟਾਕਾ ਮਾਰ ਲੈਂਦੀਆਂ ਉਹੀ ਇਹਦੇ ਵਿੱਚ ਕਿਸੇ ਕਿਸਮ ਦਾ ਰਿਕਾਰਡ ਇਹਨਾਂ ਦਾ ਕਿ ਕਹਿਿਆ ਜਾਂਦਾ ਕਿ ਕੱਟ ਕੀਤੀ ਹੈ ਨਸ਼ਾ ਦੁੱਗਣਾ ਹੋ ਗਿਆ ਇਹਨਾਂ ਦੇ ਆਪਦੇ ਐਮਐਲਏ ਐਮਪੀਆ ਤੱਕਰ ਪਿਛਲੇ ਦਿਨਾਂ ਵਿੱਚ ਭਗਵੰਤ ਮਾਨ ਨੇ ਕਿਹਾ ਸੀ ਕਿ ਕੋਈ ਵੀ ਜਿਹੜਾ ਕਰਪਸ਼ਨ ਹੈ ਜਾਂ ਨਸ਼ਾ ਜਿਹੜਾ ਵਪਾਰ ਹੈ ਉਹ ਪੁਲਸ ਤੋਂ ਬਿਨਾ ਤੇ ਅਫਸਰਾਂ ਤੋਂ ਬਿਨਾ ਤੇ ਰਾਜਨੀਤਿਕ ਲੀਡਰ ਬਣਾ ਨਹੀਂ ਹੁੰਦਾ ਗੱਲ ਤੋਂ ਠੀਕ ਹੀ ਪਰ ਕਿਹੜਾ ਰਾਜਨੀਤਿਕ ਲੀਡਰ ਨਾ ਤਾਂ ਲਵੇ ਨਾ ਉਹ ਤਾਂ ਰਾਜਨੀਤਿਕ ਲੀਡਰ ਤੋਂ ਬਿਨਾ ਇਹ ਕਰਪਸ਼ਨ ਔਰ ਇਹ ਜਿਹੜਾ ਨਸ਼ਾ ਜਿਹੜਾ ਉਹ ਕਿਵੇਂ ਕਿਵੇਂ ਬੰਦ ਹੋ ਸਕਦਾ ਪਿਛਲੇ ਦਿਨਾਂ ਦੇ ਵਿੱਚ ਇੱਕ ਹੋਰ ਗੱਲ ਜਿਹੜੀ ਕੀਤੀ ਹੈ ਗੈਂਗਸਟਰ ਖਤਮ ਕਰਨੇ ਆ ਅਸੀਂ ਨਸ਼ਾ ਖਤਮ ਕਰਨਾ ਉਹਦੇ 'ਚ ਨਵੀਂ ਗੱਲ ਸ਼ੁਰੂ ਕਰ ਦਿੱਤੀ ਹੈ ਕਿ ਘਰ ਢਾ ਦਿਓ ਜੀ ਇਹ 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 ਜਿਹੜਾ ਨਾਰਾ ਦਿੱਤਾ ਸੀਗਾ ਬਦਮਾਸ਼ ਯੋਗੀ ਦੀ ਸਰਕਾਰ ਨੇ ਯੂਪੀ ਦੇ ਅੰਦਰ ਬਲਡوزر ਨੀਤੀ ਜਿਹੜੀ ਹੈ ਕਰਟ ਹੁੰਦੀ ਦਿੱਤੀ ਇਹਨੇ ਪ੍ਰਾਣੀ ਉਹੀ ਦਿੱਤੀਆਂ ਕਿ ਜਿਹੜਾ ਨਸ਼ਾ ਕਰਦਾ ਸੀ ਉਹਦੇ ਛੋਟੇ-ਛੋਟੇ ਨਸ਼ੇ ਦੇ ਵਿਚਾਰੇ ਇਹ ਲੋਕ ਹੈ ਗਰੀਬ ਲੋਕ ਹੈ ਜਿਹੜਾ ਉਹ ਵੀ ਉਹਦੇ ਚ ਕਿਤੇ ਆ ਜਾਂਦਾ ਪਰ ਨਸ਼ਾ ਵੱਡਿਆਂ ਅਫਸਰਾਂ ਤੋਂ ਬਿਨਾ ਪੋਸਤ ਤੋਂ ਬਿਨਾ ਤੇ ਵੱਡੇ ਪੋਲਿਟੀਕਲ ਲੀਡਰ ਤੋਂ ਬਿਨਾ ਜਿਹੜਾ ਨਸ਼ੇ ਦਾ ਵਪਾਰ ਹੋ ਹੀ ਨਹੀਂ ਸਕਦਾ ਉਹਨੇ ਕੌਣ ਕਰੂ ਭਗਵਾਨ ਜੀ ਤੁਸੀਂ ਛੋਟੇ-ਛੋਟੇ ਘਰਾਂ ਨੂੰ ਢਾ ਰਹੇ ਹੋ ਕੱਚੇ ਬਕਾਨ ਜਿਹੜੇ ਛੋਟੇ-ਛੋਟੇ ਤਰੀਕ ਆਦਮੀ ਡਰਾਮਾ ਕਰ ਰਹੇ ਹੋ ਕਿ ਅਸੀਂ ਪੰਜਾਬ 'ਚ ਨਸ਼ਾ ਖਤਮ ਕਰ ਰਹੇ ਹਾਂ ਨਸ਼ਾ ਖਤਮ ਨਹੀਂ ਹੋਇਆ ਦੁਗਣਾ ਹੋ ਰਿਹਾ ਨਸ਼ਾ ਵਪਾਰ ਥਾਂ ਥਾਂ ਤੇ ਹਰ ਪਿੰਡ ਜਾ ਕੇ ਪੁੱਛ ਲੋ ਉਹ ਦੱਸਣਗੇ ਨਾ ਤੁਹਾਨੂੰ ਪੁਲਿਸ ਦੇ ਦੱਸਣ ਦੇ ਕੌਣ ਕੌਣ ਬੰਦੇ ਇਥੇ ਕਰਵਾ ਰਹੇ ਕੌਣ ਕੋ ਨਹੀਂ ਪਰ ਕੋਈ ਐਕਸ਼ਨ ਹੀ ਕੀਤਾ ਜਾ ਰਿਹਾ ਤੁਸੀਂ ਘਰ ਟਾ ਰਹੇ ਹੋ ਕਿਸੇ ਵੱਡੇ ਪੁਲਿਸ ਅਫਸਰ ਦੇ ਘਰ ਟਾਓ ਕਿਸੇ ਮਿਸਟਰ ਦਾ ਘਰ ਟਾਓ ਫੇਰ ਤੱਕ ਮੰਨਿਏ ਵੀ ਥੋੜੀ ਸਰਕਾਰ ਹੈ ਲੋਕਾਂ ਦੀ ਸਰਕਾਰ ਹੈ ਪਰ ਤੁਸੀਂ ਤਾਂ ਡਰਾਮੇ ਕਰ ਰਹੇ ਆ ਆਮ ਗਰੀਬਾਂ ਨੂੰ ਦੁਖੀ ਕਰਦੇ ਆ ਫੇਰ ਫੜ ਕੇ ਹੁਣ ਨਵੀਂ ਨੀਤੀ ਬਣਾਈ ਜਿਹੜੀ ਫੜ ਕੇ ਜਿਹੜਾ ਬੰਦਾ ਚੰਗਾ ਨਹੀਂ ਲੱਗਦਾ ਤੁਹਾਨੂੰ ਜਾਂ ਤੁਹਾਡੇ ਪੁਲਿਸ ਦੇ ਕਹਿ ਦਿੰਦੀ ਐ ਇਹਦਾ ਮਾਰਾ ਉਹਦਾ ਪੁਲਸ ਦੇ ਕਹਿਣ ਦੇ ਉੱਤੇ ਵੀ ਗੋਲੀ ਮਾਰੀ ਜੀ ਸਾਡਾ ਮੁਕਾਬਲਾ ਕਰਦਾ ਹੋਇਆ ਮਾਰਾ ਗਿਆ ਗੋਲੀ ਲੱਤ ਚਿਬਾਈਦੀ ਐ ਜਾਂ ਫਿਰ ਉਹਨੂੰ ਪੁਲਸ ਦੇ ਅੰਦਰ ਤਾਰਚਰ ਕਰਕੇ ਮਾਰ ਦਿੰਦੇ ਆ ਕਿੰਨੇ ਕੇਸ ਹੋ ਗਏ ਢੋਗੀ ਸਰਕਾਰ ਚੁੱਪ ਕਰਕੇ ਬਿਠੀ ਐ ਬੋਲਦੀ ਤੱਕਰ ਨਹੀਂ ਆ ਕੇਜਰੀਵਾਲ ਸਾਡੇ ਸਿਰ ਤੇ ਬਿਠਾਤਾ ਸਾਰੇ ਦਿੱਲੀ ਚੋਂ ਹਾਰ ਤੋਂ ਬਾਅਦ ਸਾਰਾ ਖਰਚ ਸੱਨੇ ਪੰਜਾਬ ਤੇ ਪਾਤਾ ਪਹਿਲੇ ਹੀ ਪੰਜਾਬ ਸਾਡਾ ਰੁਟ ਗਿਆ ਗਿਆ ਸਵਾ 3 ਲੱਖ ਕਰੋੜ ਸਾਡਾ ਕਰਜ਼ਾ ਹੋ ਗਿਆ ਪੰਜਾਬ 'ਚ ਔਰ ਵਾਲੇ ਸਾਲ ਚ ਜਿਹੜਾ ਐਸਟੀਵੇਟ ਹੈ ਪਾਉਣੇ 4 ਲੱਖ ਕਰੋੜ ਹੋ ਜਾਣਾ ਜਦੋਂ ਇਹ ਖਤਮ ਹੋਣਾ ਸਾਲ ਆਉਣ ਲੱਗਾ ਪੈਸਾ ਤੁਹਾਡੇ ਕੋਲ ਹੈ ਨਹੀਂ ਤੁਹਾਡੇ ਛੋਟੇ ਛੋਟੇ ਸੰਗਤਕਾਰ ਭੱਜੇ ਜਾਂਦੇ ਬਾਹਰ ਕੋਈ ਨਵੀਂ ਸੰਤ ਨਹੀਂ ਲੱਗ ਰਹੀ ਕਿਸਾਨਾਂ ਨੂੰ ਤੁਸੀਂ ਤਬਾਹ ਕਰ ਰਹੇ ਹੋ ਮਿਨੀਵੇ ਤੁਸੀਂ 10 ਸਾਲਾਂ ਤੋਂ ਲਾਗੂ ਨਹੀਂ ਕੀਤੀ ਤੁਸੀਂ ਸਾਡੇ ਗਰੀਬਾਂ ਦੇ ਉੱਤੇ ਨਾ ਤੁਹਾਡੇ ਕੋਈ ਚੀਜ਼ ਵੀ ਕੰਟਰੋਲ ਨਹੀਂ ਹੋਈ ਸਿਰਫ ਸਭ ਤੋਂ ਵੱਧ ਪੁਲਿਸ ਨੂੰ ਦਿੱਤਾ ਮੌਕਾ ਤੁਸੀਂ ਇੱਕ ਫੌਜੀ ਕਰਨਲ ਦਾ ਉਹਦਾ ਬੇਟਾ ਤੇ ਕਰਨਲ ਹੈ ਉਹ ਪਟਿਆਲੇ ਚ ਆਉਂਦੇ ਐ ਤੇ ਥੋਡੇ ਵਾਲੇ ਪੁਲਿਸ ਵਾਲੇ ਫੜ ਕੇ ਕੁੱਟਦੇ ਆ ਮਾਰਦੇ ਆ ਕਹਿ ਦਿੰਦੇ ਅਸੀਂ ਇੱਕ ਇੰਕਾਊਂਟਰ ਕਰਕੇ ਆਏ ਆ ਅਸੀਂ ਕਿੱਡਾ ਕੀਤਾ ਸੀ ਮੁੰਡੇ ਨੂੰ ਮਾਰ ਕੇ ਆਏ ਆ ਹੁਣ ਤੋਡੋ ਨਾ ਕੱਢਾਪਨ ਤੋਡੂ ਨੂੰ ਮਾਰ ਨਾ ਪਵੇ ਇਹ ਕਰਕੇ ਤੁਸੀਂ ਉਹ ਬੋਲੇ ਤੱਕ ਨਹੀਂ ਅੱਜ ਤੱਕ ਐਕਚੁਅਲੀ ਜਾ ਗਿਆ ਅੱਜ ਇੱਕ ਬੀਬੀ ਫੜੀ ਆ ਕਹਿੰਦੇ ਜੀ ਦਸ਼ਾ ਕਰਦੀ ਸੀਗੀ ਬੜਾ ਪ੍ਰਚਾਰ ਕੀਤਾ ਮਾਨਸਾ ਬਟਿੰਡੇ ਦੀ ਇੱਕ ਪੁਲਿਸ ਕਾਂਸਟੇਬਲ ਹੌਸਟੇਬਲ ਸਿਹਾਰ ਉਹ ਵਿਭਿੰਨ ਕਦੇ ਪੇ ਨਹੀਂ ਆਇਆ ਜਿ ਕੋਲੇ ਪਾਰਾਂ ਇਹਨੇ ਦੇ ਕੋਠੀਆਂ ਬਣਾਲੀਆਂ ਇਹ ਬਣਾਲੀਆਂ ਸਭ ਅਸੀਂ ਕਹਿਣਾ ਚਾਹਾਂਗੇ ਇੱਕ ਸਧਾਰਨ ਪੁਲਿਸ ਦੀ ਕਾਂਸਟੇਬਲ ਹੈ ਉਹ ਇੰਨਾ ਕੰਮ ਕਰ ਸਕਦੀ ਹੈ ਉਹ ਕਹਿ ਰਹੀ ਹੈ ਮੇਰੇ ਨਾਲ ਵੱਡੇ ਵੱਡੇ ਪੁਲਿਸ ਅਫਸਰ ਹੈ ਤੁਸੀਂ ਉਹ ਗੱਲ ਹੀ ਦਵਾ ਦਿੱਤੀ ਕਿਹੜਾ ਪੁਲਿਸ ਅਫਸਰ ਆ ਜਿਹੜਾ ਕਰਵਾ ਰਿਹਾ ਕਿਹੜਾ ਪੋਲੀਟੀਸ਼ੀਅਨ ਹੈ ਕਿਹੜਾ ਤੇਰਾ ਆਪ ਦਾ ਲੀਡਰ ਹੈ ਜਿਹੜਾ ਸਾਰਾ ਕੁਝ ਉਹ ਤੋਂ ਕਰਵਾ ਕੇ ਉਹਨੂੰ ਹਿੱਸਾ ਦੇ ਕੇ ਤੇ ਆਪ ਪੈਸੇ ਕਮਾ ਰਿਆ ਤੁਸੀਂ ਗੱਲ ਹੀ ਠੱਪ ਕਰ ਦਿੱਤੀ ਹੈ ਕਿਡਨੈਪ ਬੰਦੇ ਮਾਰਨੇ ਤੁਸੀਂ ਇਨਕਾਊਂਟਰ ਕਰਕੇ ਠੂਠੇ ਰਿਕਾਊਂਟਰ ਕਰਨੇ ਤੁਹਾਡੀ ਸਰਕਾਰ ਸ਼ੁਰੂ ਕਰਦੀ ਇਹ ਲੋਕਾਂ ਦੀ ਸਰਕਾਰ ਕਿਹਣੀ ਹੋ ਗਈ ਹਰ ਕਿਸਮ ਦਾ ਪੰਜਾਬ ਤਬਾਹ ਕੀਤਾ ਗਿਆ ਰਿਆ ਨੇ ਇੱਕ ਵੀ ਐਕਸ਼ਨ ਇਹਨਾਂ ਨੇ ਪੂਰਾ ਨਹੀਂ ਕੀਤਾ ਹੁਣ ਨਵਾਂ ਸ਼ੋਸ਼ਾ ਛੜ ਦਿੱਤਾ ਚਲੋ ਇੱਕ ਮਿੰਟ ਜੀ ਨਵਾਂ ਸ਼ੋਸ਼ਾ ਕੀ ਕਰਦਾ ਅਸੀਂ ਜੀ ਜ਼ਮੀਨਾਂ ਪੂਲ ਕਰਕੇ ਡਿਵੈਲਪਮੈਂਟ ਕਰਾਵਾਂਗੇ ਸਾਰੇ ਸ਼ਹਿਰਾਂ ਦੀ ਹੁਣ ਤੁਸੀਂ ਆਪ ਪ੍ਰਾਪਰਟੀ ਡੀਲਰ ਬਣ ਗਏ ਸਰਕਾਰ ਠੱਗ ਇਕੱਠੇ ਕਰਕੇ 15 20 ਪਤਾ ਨਹੀਂ ਕਿੰਨਾ ਡਿਵੈਲਪਮੈਂਟ ਕਰਨੇ ਕਿ ਨਹੀਂ ਪੈਸੇ ਖਾਓਗੇ ਲੋਕਾਂ ਨੂੰ ਵਿੱਚ ਆਓਗੇ ਤੁਸੀਂ ਕਹਿੰਦੇ ਇਜ਼ੀ ਰਜਿਸਟਰੀ ਬੜੀ ਆਸਾਨ ਰਜਿਸਟਰੀ 24 ਘੰਟੇ ਦੀ ਸੀ ਬੜੀ ਪਰ ਰਿਸ਼ਤੇ ਤਾਂ ਬੰਦੀ ਕਰਤੀ ਤੁਸੀਂ 500 ਗੱਜ ਤੋਂ ਥੱਲੇ ਜਿਹੜਾ ਗਰੀਬ ਹੈ ਜਿਹੜੇ ਵਿੱਚ ਨਹੀਂ ਹੋਵੇ ਤੁਸੀਂ ਉਹ ਰਜਿਸਟਰੀ ਬੰਦ ਕਰ ਦਿੱਤੀ ਤੁਸੀਂ ਔਰ ਫਿਰ ਤੁਸੀਂ ਕਹਿੰਦੇ ਕਲੋਨੀਆਂ ਢਾਹ ਦੇਣੀ ਆ ਅਸੀਂ ਗਰੀਬ ਕਲੋਨੀਆਂ ਜਿਹੜੀਆਂ ਸ਼ਾਮਲਾ ਜ਼ਮੀਨਾਂ ਚ 50-50 ਸਾਲ ਦੀਆਂ ਬਣੀਆਂ ਵੱਡੀਆਂ ਦੀਆਂ ਬਣੀਆਂ ਛੋਟੇ ਦੀਆਂ ਬਣੀਆਂ ਉਹ ਗਰੀਬਾਂ ਦੀ ਗੱਲ ਢਾਹੋਗੇ ਤੁਸੀਂ ਅਸੀਂ 90% ਲੋਕ ਜਿਹੜੇ ਥੱਲੇ ਰਹਿੰਦੇ ਵਿਚਾਰੇ ਉਹਨਾਂ ਉਹਨਾਂ ਦੇ ਮਗਰ ਪੈ ਗਈ ਤੁਸੀਂ ਇਹ ਜਾ ਕਿਧਰ ਰਿਹਾ ਪੰਜਾਬ ਇਸ ਕਰਕੇ ਪਿਲਾਓ ਪੰਜਾਬ ਆਲਰੇਡੀ ਅਭਧਤੇ ਭਾਰਤੀ ਜਨਤਾ ਪਾਰਟੀ ਔਰ ਪੰਜਾਬ ਚ ਉਹਨਾਂ ਰਾਹ ਤੇ ਚੱਲੀ ਵੀ ਹੈ ਸਾਡੀ ਇਹ ਭਗਵੰਤ ਮਾਨ ਦੀ ਕੇਜਰੀਵਾਲ ਜੀ ਸਰਕਾਰੀ ਪਿਛਲੇ ਦਿਮਾ ਕੇਜਰੀਵਾਲ ਆ ਗਿਆ ਇੱਥੇ ਆ ਕੇ ਬਹਿ ਗਿਆ ਲੁਧਿਆਣੇ ਮੀਟਿੰਗ ਕੀਤੀ ਇੰਡਸਟਰੀਸਟਾਂ ਨਾਲ ਝੋਲੀਆਂ ਭਰ ਲੀਆਂ ਪੈਸਾ ਲੈ ਲਿਆ ਤੇ ਦੂਜੇ ਦਿਨ ਕਿਸਾਨਾਂ ਨੂੰ ਅੰਦਰ ਕਰਤਾ ਸਾਰਿਆਂ ਨੂੰ ਸਾਰੇ ਜਥੇ ਸੀ ਸਾਡੇ ਉਹਨੇ ਚੱਕ ਕੇ ਬੋਲ ਚੱਕਦੇ ਚੱਕਦੇ ਬੋਲਡਰ ਸਭ ਚਾ ਗਾ ਦਿੱਤੇ ਕੁਛ ਕਰਨਾ ਤੇ ਚਾਹੁੰਦੇ ਹੋ ਮਤਲਬ ਹੈ ਅੰਦਰ ਪੈਸਾ ਪੈਸਾ ਇਕੱਠਾ ਕਰਕੇ ਹਰ ਗੱਲ ਤੋਂ ਜਿੰਮੇਦਾਰ ਹੋਣੇ ਵੀ ਪੈਸਾ ਇਕੱਠਾ ਕਰੀਏ ਇਸ ਕਰਕੇ ਬਣਾਓ ਉਹ ਰੈਲੀ ਜਿਹੜੀ ਅਸੀਂ ਪੁਆਇੰਟ ਆਊਟ ਕਰਾਂਗੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦਾ ਸਵਾਲ ਬੱਚੇ ਬਾਹਰ ਪਰ ਜਾ ਰਹੇ ਜਾ ਰਹੇ ਹੈ ਮਰ ਰਹੇ ਹੈ ਬੁਰਾ ਹਾਲ ਹੈ ਇਹਨਾਂ ਸਾਰੇ ਸਵਾਲਾਂ ਤੇ ਰੈਲੀ ਬੜੀ ਵੱਡੀ ਕਰਾਂਗੇ ਪੰਜਾਬ 'ਚ ਪ੍ਰਚਾਰ ਵੀ ਕਰਾਂਗੇ ਹਿੰਦੁਸਤਾਨ ਦੀ ਸਰਕਾਰ ਦੇ ਖਿਲਾਫ ਵੀ ਇਹਨਾਂ ਸਰਕਾਰਾਂ ਬਤੀ ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ ਇਸ ਮਹਾਨ ਜਿਹੜਾ ਸਾਡਾ ਯੁੱਧ ਹੈ ਕਮਿਊਨਿਸਟਾਂ ਦਾ ਲਾਲ ਝੰਡੇ ਵਾਲਿਆਂ ਦਾ ਇਹ ਸ਼ਾਮਲ ਹੋਣ ਔਰ ਪਾਰਟੀ ਦਾ ਜਿਹੜਾ ਮਹਾਂ ਸੰਮਿਲਨ ਹੈ ਉਹ ਕਾਮਯਾਬ ਹੋਇਆ ਧੰਨਵਾਦ ਸੀਬੀਆਈ ਦੀ ਅੱਜ ਸਾਧਕ ਜਿੰਦਾ ਆ ਕੇ ਪਹਿਨਾ ਬੜੀ ਮਜ਼ਬੂਤ ਸੀ ਤੈਨੂੰ ਨਾ ਸੀ ਦੇਖਿਆ ਕਿ ਕਮਿਟੀ ਦੀ ਹੁੰਦੀ ਕੰਡਾ ਵਿੱਚ ਪਹਿਨਾ ਪ੍ਰਚਾਰ ਦੇ ਫਰਮੇ ਵੀ ਕਰਦੇ ਸੀਗੇ ਲੋਕਾਂ ਦੇ ਘਟਾਂ ਵਿੱਚ ਤੇ ਅੱਜ ਸਾਧਕ ਪੱਕੇ ਪੱਕੇ ਖੜੀ ਐ ਸੀ ਦੇਖੋ ਜੀ ਇਹ ਜਿਹੜਾ ਭਰਮ ਪ੍ਰਚਾਰ ਹੈ ਕਿ ਕਮਿਊਨਿਸਟ ਬੜੇ ਕਮਜ਼ੋਰ ਹੋ ਗਏ ਪੰਜਾਬ ਸ਼ੈਲੀ ਅਸੀਂ ਇਹ ਗੱਲ ਮੰਨਦੇ ਮੈਂ ਦੂਜੀ ਗੱਲ ਕਹਿੰਦਾ ਅਸੀਂ ਕਮਜ਼ੋਰ ਨਹੀਂ ਹੋਏ ਲਾਲ ਝੰਡਾ ਪੰਜਾਬ ਚ ਕਮਜ਼ੋਰ ਨਹੀਂ ਹੋਇਆ ਤਕੜਾ ਹੋਇਆ ਪਰ ਬਦਕਿਸਮਤੀ ਸਾਡੀ ਕੀ ਹੈ ਕਿ ਅਸੀਂ ਵੰਡੇ ਹੋਏ ਹਾਂ ਅਸੀਂ ਘੱਟੋ ਘੱਟ 30 40 ਗਰੁੱਪਾਂ ਚ ਵੰਡੇ ਗਏ ਜਿਹੜਾ ਕਿ ਬੜਾ ਸਾਨੂੰ ਘਾਟਾ ਪਿਆ ਇਹਦਾ ਮਿਸਾਲ ਸਾਡੇ ਸਾਹਮਣੇ ਹੈ ਕਿਸਾਨ ਅੰਦਲਣ ਲੜਿਆ ਮੋਦੀ ਜਿਹੜਾ ਆਪਣੇ ਆਪ ਨੂੰ ਹਿਟਲਰ ਸਮਝਦਾ ਸੀਗਾ ਗੋਡੜੀਆਂ ਲਵਾਈਆਂ ਉਹਦੀਆਂ ਔਰ ਇੱਕਾਉਂਸੇ ਕਿਸਾਨ ਸਾਰੇ ਲਾਲ ਝੰਡੇ ਵਾਲੇ ਸੀ ਤੇ ਪੈਂਤੀ ਕਮਿਊਨਿਸ ਗਰੁੱਪ ਜਿਹੜੇ ਸੀ ਸਾਰੇ ਕਮਿਊਨਿਸ ਸੀ ਕੋਈ ਅਜ ਕਾਂਗਰਸੀ ਨਹੀਂ ਸੀ ਕੋਈ ਕਾਲੀ ਨਹੀਂ ਸੀ ਕੋਈ ਭਾਜਪਾ ਨਹੀਂ ਸੀ ਸਭ ਕਮਿਊਨਿਸ ਸੀ ਇਸ ਕਰਕੇ ਸਾਡੀ ਤਾਕਤ ਹੈ ਜੇ ਅੱਜ ਵੀ ਸੇ ਇਕੱਠੇ ਹੋ ਜਾਈਏ ਜਿਹੜੇ ਕਿ ਸਾਡੀ ਕੋਸ਼ਿਸ਼ ਹੈ ਇਸ ਪਾਰਟੀ ਕਾਂਗਰਸ ਦੀ ਸਾਰੇ ਕਮਿਊਨਿਸਾਂ ਨੂੰ ਘੱਟੋ-ਘੱਟ 40-50 ਗਰੁੱਪ ਹੈ ਹਿੰਦੁਸਤਾਨ ਚ ਵੱਡੇ ਵੇ ਜੇ ਸਾਰੇ ਇਕੱਠੇ ਕਰ ਗਏ ਸੀ ਤਾਕਤ ਹੈ ਬੜੀ ਵੱਡੀ ਤਾਕਤ ਹੈ ਇੱਕ ਪੰਦਾ ਦੀ ਜਿਹੀ ਤੋਂ ਆ ਕੇ ਇੱਥੇ ਸਰਕਾਰ ਬਣਾਉਂਦਾ ਹੈ ਇੱਥੇ ਆਪਾਂ ਆਮ ਲੋਕਾਂ ਦੀ ਪਾਰਟੀ ਹਮੇਸ਼ਾ ਜਿੱਤੇਗਾ ਕਾਂਗਰਸ ਇਹ ਦਿੱਂਚ ਦੀ ਸਾਥ ਜੇ ਪਰ ਕਾਇਨ ਸਾਡੀ ਪਰ ਜਿਹੜੀ ਸੀਪੀਆਈ ਸੀਗੀ ਉਹ ਇੱਥੇ ਬੜੀ ਬੜੀ ਹੋ ਗਈ ਸੀ ਉਹ ਆਪ ਸਰਕਾਰ ਬਣ ਜੇ ਇਹਦੇ ਨਹੀਂ ਕਿੰਨੇ ਵਾਰ ਆਉਣਾ ਦੇਖੋ ਗੱਲਾਂ ਪਹਿਲੀ ਗੱਲਾਂ ਪੰਜਾਬ ਚ ਪੰਜਾਬ ਦੇ ਲੋਕ ਬੁਰੀ ਤਰ੍ਹਾਂ ਡੱਗੇ ਗਏ ਬੁਰੀ ਤਰ੍ਹਾਂ ਲੁਕਤੇ ਤੇ ਕੁੱਟੇ ਗਏ ਇਹਦਾ ਸਰਕਾਰਾਂ ਨੇ ਅਕਾਲੀ ਸਰਕਾਰ ਅਕਾਲੀ ਬੀਜੇਪੀ ਸਰਕਾਰ ਔਰ ਕਾਂਗਰਸ ਸਰਕਾਰ ਕਿੰਦਾ ਤੋ ਦੁਖੀ ਹੋਏ ਬੁਰੀ ਤਰ੍ਹਾਂ ਸਾਡਾ ਜਿਹੜਾ ਬਦਲ ਦੇ ਦਿੱਤਾ ਸੀ ਕਮਿਊਨਿਸਟ ਪਾਰਟੀਆਂ ਵਾਲੇ ਪਰ ਸੀ ਮੈਂ ਪਹਿਲਾਂ ਕਿਹਾ ਵੀ ਕਮਿਊਨਿਸਟ ਵੱਡੇ ਹੋਏ ਆ ਅਸੀਂ ਦਿੱਲੀ ਗਏ ਸਾਰੇ ਅਸੀਂ ਸਾਰੇ ਲਾਲ ਝੰਡੇ ਵਾਲਿਆਂ ਨੇ ਕਮਿਊਨਿਸਟਾਂ ਨੇ ਕਿਹਾ ਅਸੀਂ ਕਿਸਾਨ ਦੋਨੇ ਲੜਨਾ ਇਕੱਠੇ ਹੋ ਕੇ ਜਾਓ ਇਕੱਠੇ ਸੋਹਾਂ ਖਾ ਕੇ ਗਏ ਤੇ ਲੜਕੇ ਅਸੀਂ ਜਿੱਤ ਜਿੱਤ ਕੇ ਆ ਗਏ ਉਹਦੇ ਫੇਰ ਵੱਡੇ ਗਏ ਸਾਡਾ ਕਿਸਾਨ ਜਿਹੜਾ ਗਰੁੱਪ ਹੈ ਕਮਿਊਨਿਸਟਾਂ ਨੇ ਬਣਾਏ ਜਿਹੜੇ ਆ ਅੱਡੋ ਅੱਡੀ ਹੋ ਗਏ ਕੋਈ ਆਪਮਗਰ ਬਹੁਤੇ ਆਪਮਗਰ ਹੀ ਚਲੋ ਯਾਰ ਇਹਨਾਂ ਨੂੰ ਮਿਲ ਦੇਖ ਲਓ ਕਿ ਸਾਡੀ ਆਪਣੀਆਂ ਕਮਜ਼ੋਰੀਆਂ ਲੈਫਟ ਪਾਰਟੀ ਦੀਆਂ ਇਕੱਠੇ ਨਾ ਹੋਣਾ ਜਿਹੜਾ ਉਹਦੇ ਕਰਕੇ ਦਾ ਲੱਗ ਗਿਆ ਇਹਨਾਂ ਦਾ ਪੁਰਾਣੀਆਂ ਪਾਰਟੀਆਂ ਟਰੈਡੀਸ਼ਨਲ ਪਾਰਟੀਆਂ ਬਦਨਾਮ ਹੋਈਆਂ ਨਵੀਂ ਲੈਫਟ ਜਿਹੜੀ ਅਸੀਂ ਅਸੀਂ ਆਲਟਰਨੇਟ ਨਹੀਂ ਦੇ ਸਕੇ ਇਹ ਆ ਗਈ ਸਾਡੇ ਸਾਹਮਣੇ ਹੁਣ ਪੂਰੀ ਤਰ੍ਹਾਂ ਡੋਟਰੇ ਪੰਜਾਬ CPI ਦੀ ਬੜੀ ਵੱਡੀ ਕੋਸ਼ਿਸ਼ ਹੈ ਆਲਰੀਡੀਆ ਪਧਰਤੇ ਇਸ ਪਾਰਟੀ ਕਾਂਗਰਸ ਦਾ ਵੀ ਇੱਕ ਐਜੰਡਾ ਹੋਊ ਕਿ ਲੈਫਟ ਯੂਨਿਟੀ ਕਮਰਸੀ ਯੂਨਿਟੀ ਇੱਕ ਜਿਹੜਾ ਬੜਾ ਇੰਪੋਰਟੈਂਟ ਪੱਖ ਹੈ ਹਿੰਦੁਸਤਾਨ 'ਚ ਕਰਨਾ ਚਾਹੀਦਾ ਹੈ ਅਸੀਂ ਇਸ ਵਾਸਤੇ ਪੂਰਾ ਜੋਰ ਲਾਇਆ ਔਰ ਹੁਣ ਉਸ ਤੋਂ ਵੱਧ ਲਾਵਾਂਗੇ ਕਿ ਸਾਰੇ ਕੌਂਸਲਰ ਸਾਡੇ ਗਰੁੱਪਾਂ ਨੂੰ ਇਕੱਠਾ ਕਰਕੇ ਅਸੀਂ ਇੱਕ ਸ਼ਕਤੀਸ਼ਾਲੀ ਪਾਰਟੀ ਬਣੇ। ਮੈਂ ਜਸਪਾਲ ਸਿੰਘ ਦੱਪਰ ਜਨਰਲ ਸੈਕਟਰੀ ਸੀਪੀਆਈ ਡਿਸਟ੍ਰਿਕਟ ਅਸਸ ਨਗਰ ਮਰੇਨਾਲ ਡੀਐਸ ਟਾਲੀਵਾਲ ਜਿਹੜੇ ਇੰਟਰਨੈਸ਼ਨਲ ਲਾਇਰ ਦੇ ਆਗੂ ਨੇ ਅੱਜ ਜਿਹੜੀ ਮੀਟਿੰਗ ਸਾਸ਼ੂ ਜਿਹੜੀ ਮੀਟਿੰਗ ਕੀਤੀ ਹੈ ਜ਼ਿਲ੍ਹਾ ਪੰਚਾਇਤ ਦੀ ਮੀਟਿੰਗ ਕੀਤੀ ਸੀਪੀਆਈ ਦੀ ਸਾਡੇ ਜਿਹੜਾ ਮਹਾ ਸੁਵੇਲਨ ਜਿਹੜੀ ਕਾਂਗਰਸ ਜਿਹੜਾ ਪ੍ਰੋਗਰਾਮ ਦੇਣਾ ਸਾਰੇ ਪਾਰਕਸ ਅਗਲੀ ਰਾਤ ਨੇ ਨਿਤਕ ਤੌਰ ਤੇ ਅਸੀਂ ਕੀ ਕਰਨਾ ਉਹ ਸਾਰੇ ਪ੍ਰੋਗਰਾਮ ਬਾਰੇ ਅਸੀਂ ਡਿਸਕਸ ਕਰਨਾ ਤੇ तकरीबन ਜਿਹੜਾ ਦੇਸ਼ ਦੇ ਹਾਲਾਤ ਕੀ ਨੇ ਉਹਨਾਂ ਬਾਰੇ ਨਵਾਂ ਪ੍ਰੋਗਰਾਮ ਦੇਣਾ ਤੇ ਪੰਜਾਬ ਚ ਅਸੀਂ ਕੀ ਕਰਨਾ ਹੈ ਕਿਉਂਕਿ ਦੇਖੋ ਜਦੋਂ ਤੱਕ ਕਾਂਗਰਸ ਪਾਰਟੀ ਆ ਜਿਹੜੇ ਲੋਕਾਂ ਦੀ ਗੱਲ ਕਰਦੀ ਹੈ ਕਿਸਾਨਾਂ ਦੀ ਗੱਲ ਕਰਦੀ ਹੈ ਮਜ਼ਦੂਰਾਂ ਦੀ ਗੱਲ ਕਰਦੀ ਹੈ ਇਹ ਜਦੋਂ ਤੱਕ ਪਾਰਲੀਮੈਂਟ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਇਹ ਤਕੜੀ ਨਹੀਂ ਹੁੰਦੀ ਇਹਨਾਂ ਦੀ ਨਮਾਇੰਦਗੀ ਨਹੀਂ ਹੁੰਦੀ ਉਦੋਂ ਤੱਕ ਜਿਹੜਾ ਲੋਕਾਂ ਦਾ ਜਿਹੜਾ ਮਸਲੇ ਆ ਚੁੱਕਣ ਦੇ ਲਈ ਅਸੀਂ ਇਹ ਇਹੀ ਗੱਲ ਲੋਕਾਂ ਨੂੰ ਅਪੀਲ ਕਰ ਰਹੇ ਆ ਵੀ ਜਿਹੜਾ ਬਦਲਦੀ ਗੱਲ ਕਰਦੇ ਸਹੀ ਜਿਹੜਾ ਬਦਲਾ ਹੈ ਕੌਮਰਿਸਟਾਂ ਦਾ ਬਦਲੀਆ ਜਿਹੜਾ ਲੋਕਾਂ ਨੂੰ ਸਹੀ ਗਰੀਬਾਂ ਦੇ ਲਈ ਕਿਸਾਨਾਂ ਦੇ ਲਈ ਮਜ਼ਦੂਰਾਂ ਲਈ ਛੋਟੇ ਦੁਕਾਨਦਾਰਾਂ ਦੀ ਜਿਹੜੀ ਗੱਲ ਕਰ ਸਕਦਾ ਉਹ ਮੁੱਦਿਆਂ ਦੀ ਗੱਲ ਕਰਦਾ ਹੈ ਮੁੱਦੇ ਕੀ ਨੇ ਮੁੱਦੇ ਸਾਡੇ ਰੋਜ਼ਗਾਰ ਦੇ ਨੇ ਮੁੱਦੇ ਸਾਡੇ ਮਗਾਈ ਦੇ ਮੁੱਦੇ ਨੇ ਮੁੱਦੇ ਸਾਡੇ ਜਿਹੜੀ ਹੈ ਅਫਸਰਸਾਈ ਹੈ ਜਾਂ ਰਾਜਨੀਤਿਕ ਸਿਸਟਮ ਜਿਹੜਾ ਗੰਦਲਾ ਹੋ ਗਿਆ ਇਹਨੂੰ ਜੇ ਸਾਫ਼ ਕਰ ਸਕਦੇ ਨਾ ਦੇਸ਼ ਦੇ ਵਿੱਚ ਇਹ ਕਾਮਰਸ ਪਾਰਟੀਆਂ ਹੀ ਹੈ ਉਹ ਜਿਹੜਾ ਲੋਕਾਂ ਨੂੰ ਨਮਾ ਇੱਕ ਜਿਹੜਾ ਸਾਫ਼ ਸੁਥਰਾ ਬਦਲ ਜਿਹੜਾ ਦੇਸ਼ ਬਦਲੇ ਸਾਨੂੰ ਪੱਖੋਂ ਕੁਝ ਕਿਤੇ ਫੜੀਆਂ ਦੇਖੋ ਜਿੱਦ ਸਾਡੀ ਜਿਹੜੀ ਬਰਾੜਸਾਰਾਂ ਵੀ ਗੱਲ ਕੀਤੀ ਹੈ ਅਸੀਂ ਇੱਕ ਰਾਜਨੀਤਿਕ ਪਾਰਟੀ ਨੂੰ ਬਲੌਕ ਕਰਦੇ ਸਾਡੀ ਤਾਕਤ ਪੰਜਾਬ ਤੋਂ ਬਹੁਤ ਹੈ ਅਸੀਂ ਅਗਰ ਜੇ ਸਾਰੇ ਇਹ ਲੈਪ ਇਕੱਠੇ ਹੋ ਕੇ ਲੜਦੇ ਆ ਪੰਜਾਬ ਦੇ ਵਿੱਚ ਤਾਂ ਡੈਫੀਨੇਟਲੀ ਅਸੀਂ ਜਿੱਤਾਂਗੇ ਪੰਜਾਬ ਨੂੰ ਤੇ ਨਵਾਂ ਬਦਲ ਅਸੀਂ ਪ੍ਰਾਪਤ ਕਰਾਂਗੇ ਕਿਉਂਕਿ ਸਾਡੇ ਕੋਲ ਜਿਹੜੇ ਪਾਲਿਸੀਆਂ ਸਾਡੇ ਕੋਲ ਜਾਂ ਤਾਂ ਵਧੀਆ ਨੇ ਅਸੀਂ ਮੈਂ ਦਰਸ਼ਨ ਸਿੰਘ ਢਾਲੇ ਵਾਲਾ ਐਡਵੋਕੇਟ ਇੰਡੀਅਨ ਸੈਸ਼ਨ ਆਫ ਲਾਇਰਜ਼ ਵੱਲੋਂ ਅੱਜ ਇੱਥੇ ਸ਼ਾਮਲ ਹੋਇਆ ਕਿਉਂਕਿ ਸਾਡੀ 24 ਮਈ ਨੂੰ ਸੰਗਰੂਰ ਦੇ ਵਿੱਚ ਕਿਨਾਰ ਰਜਿਸਟ੍ਰੇਟ ਕੱਤੇਬੰਦੀ ਸਭ ਤੋਂ ਪੁਰਾਣੀ ਦੇਸ਼ ਦੀ ਉਹਦੇ ਅਸੀਂ ਮਤੇ ਪਾਤ ਕਿਸ ਤੇ ਸੀ 24 ਆਪਣੇ ਸਾਰੇ ਪੰਜਾਬ ਨੇ ਅਸੀਂ ਇਹ ਵੀ ਫੈਸਲਾ ਕੀਤਾ ਸੀ ਕਿ ਅਸੀਂ ਇਹਨਾਂ ਮੁੱਦਿਆਂ ਤੇ ਜਿਹੜੇ ਗਰੀਬ ਲੋਕਾਂ ਦੇ ਮੁੱਦੇ ਨੇ ਮਜ਼ਦੂਰਾਂ ਦੇ ਮੁੱਦੇ ਨੇ ਦੇਸ਼ ਦਾ ਸੰਵਿਧਾਨ ਦਾ ਜੋ ਢਾਂਚਾ ਹੈ ਸੈਕੂਲਰ ਤੇ ਸੋਸ਼ਲਿਜ਼ਮ ਉਹਦੇ ਉਹਦੇ ਵਾਸਤੇ ਲੜਨ ਵਾਸਤੇ ਜਿਹੜੀ ਜਥੇਬੰਦੀ ਸਾਡੀ ਵਕੀਲਾਂ ਦੀ ਉਹ ਲੜੇਗੀ ਤੇ ਅਸੀਂ ਹਰ ਇੱਕ ਪਾਰਟੀਆਂ ਨੂੰ ਚਾਹੇ ਵਿਰੋਧੀ ਪਾਰਟੀ ਹੋਵੇ ਚਾਹੇ ਉਹ ਰੂਲਿੰਗ ਪਾਰਟੀ ਹੋਵੇ ਚਾਹੇ ਕੋਈ ਜਥੇਬੰਦੀਆਂ ਹੋਣ ਉਹਨਾਂ ਨੂੰ ਅਸੀਂ ਮਿਲਾਂਗੇ ਆਪਣੀ ਜਥੇਬੰਦੀ ਵੱਲੋਂ ਤੇ ਉਹਨਾਂ ਦੇ ਜਿਹੜੇ ਸਹੀ ਮੁੱਦੇ ਨੇ ਸਾਡੇ ਨਾਲ ਮਿਲਦੇ ਉਹਨਾਂ ਦੀ ਹਮਾਇਤ ਵੀ ਕਰਾਂਗੇ ਹਮਾਇਤ ਵੀ ਲਵਾਂਗੇ ਅੱਜ ਸਪੈਸ਼ਲ ਤੌਰ ਤੇ ਬਰਾੜ ਸਾਹਿਬ ਨੇ ਕਿਹਾ ਵੀ ਸਾਨੂੰ ਤੁਸੀਂ ਆ ਕੇ ਇਸ ਵਿੱਚ ਸ਼ਾਮਲ ਹੋ ਤੇ ਆਪਣੇ ਮੁੱਦੇ ਦੱਸੋ ਜਿਹੜੀ ਬਰਾੜ ਸਾਹਿਬ ਨੇ ਗੱਲ ਕੀਤੀ ਅਸੀਂ ਸਾਰੇ ਮੁੱਦਿਆਂ ਨਾਲ ਸਹਿਮਤ ਹਾਂ ਉਹੀ ਸਾਡੇ ਮੁੱਦੇ ਨੇ ਤੇ ਸਭ ਤੋਂ ਜਿਹੜਾ ਗਰਮ ਮੁੱਦਾ ਹੈ ਹੁਣ ਬਰਾੜ ਸਾਹਿਬ ਨੇ ਦੱਸਿਆ ਉਹਨਾਂ ਚ ਇੱਕ ਹੈ ਜਿਹੜਾ ਇੱਕ ਹੈਗਾ ਰਿਸ਼ਟਰੀਆਂ ਦੀ ਜਿਹੜੀ ਐਨਓਸੀ ਇਸ ਐਨਓਸੀ ਕੀ ਕੀਤਾ ਸਰਕਾਰਾਂ ਨੇ ਅਸੀਂ ਮੈਂ ਇਹਦੇ ਬਾਰੇ ਐਨਓਸੀ ਬਾਰੇ ਅਸੀਂ ਆਪਣੀ ਜਥੇਬੰਦੀ ਵਕੀਲਾਂ ਦੀ ਤਕਰੀਬਨ 30-40 ਸਾਲ ਤੋਂ ਲੜ ਰਹੀ ਹੈ ਸਾਡਾ ਮੁੱਖ ਬੁੱਧਾ ਇਹ ਹੈ ਵੀ ਜਦੋਂ ਸ਼ਹਿਰ ਵੱਧ ਗਏ ਸਾਰੇ ਪੰਜਾਬ 'ਚ ਖਾਸ ਕਰ ਸਾਡੇ ਮੁਹਾਲੀ ਦੇ ਵਿੱਚ ਲੋਕਾਂ ਨੇ ਸ਼ਹਿਰ ਤੋਂ ਬਾਹਰ ਕਿਉਂਕਿ ਗੌਰਮੈਂਟ ਦੀ ਕੋਈ ਗਰੀਬਾਂ ਵਾਸਤੇ ਮਜ਼ਦੂਰਾਂ ਵਾਸਤੇ ਜਿਹਨਾਂ ਦਾ 50 ਗਾਜ ਦਾ 30 ਗਾਜ ਦਾ 10 ਗਾਜ ਦੇ ਪਲਾਟ ਬਣਾਣੇ ਕੋਈ ਪਾਲਿਸੀ ਨਹੀਂ ਲੋਕਾਂ ਨੇ ਹੌਲੀ-ਹੌਲੀ 40 ਸਾਲ ਤੋਂ ਸ਼ਹਿਰ ਦੇ ਨੇੜੇ ਆਪਣੇ ਮਕਾਨ ਬਣਾ ਲਏ ਜ਼ਮੀਨਾਂ ਖਰੀਦ ਕੇ ਇਹ ਨਹੀਂ ਵੀ ਸ਼ਾਮਲਾਤਾ ਅੱਜ ਕਿਤੇ ਜ਼ਮੀਨਾਂ ਖਰੀਦ ਕੇ ਮਕਾਨ ਬਣਾ ਲਏ ਉਹ 40 ਸਾਲ ਤੋਂ ਚੱਲ ਰਿਹਾ ਹੈ ਸਰਕਾਰ ਨੇ ਉੱਥੇ ਮੀਟਰ ਵੀ ਲਾਏ ਬਿਜਲੀ ਦੇ ਕਨੈਕਸ਼ਨ ਵੀ ਦਿੱਤੇ ਲੋਕਾਂ ਦੀਆਂ ਰਜਿਸਟਰੀਆਂ ਵੀ ਕੀਤੀਆਂ ਤੇ ਪੈਸੇ ਵੀ ਦਿੱਤੇ ਸਰਕਾਰ ਨੇ ਤੇ ਸਰਕਾਰੀ ਦੁੱਖ ਦੀ ਗੱਲ ਇਹ ਆ ਬੜੀ ਇੰਟਰਸਟਿੰਗ ਵੀ ਕਹਿ ਸਕਦੇ ਆ ਉੱਥੇ ਸਰਕਾਰੀ ਦਫ਼ਤਰ ਵੀ ਬਣੇ ਹੋਏ ਨੇ ਕਲੋਨੀਆਂ 'ਚ ਇਹ ਕਲੋਨੀਆਂ ਲਗਭਗ ਅੱਜ ਦੇ ਪੰਜਾਬ ਦੇ ਵਿੱਚ 20000 ਦੇ ਕਰੀਬ ਨੇ ਇਹ ਕਹਿੰਦੇ ਨੇ ਗੈਰ ਕਾਨੂੰਨੀ ਕਲੌਨੀਆਂ ਅਸੀਂ ਗੈਰ ਕਾਨੂੰਨੀ ਨਹੀਂ ਮੰਨਦੇ ਇਹ ਲੋਕਾਂ ਨੂੰ ਮਿਸ ਗਾਈਡ ਕਰ ਰਹੇ ਨੇ ਲੋਕਾਂ ਨੂੰ ਲੁੱਟ ਰਹੇ ਨੇ ਰਿਸ਼ਵਤ ਨੂੰ ਬढ़ावा ਦੇ ਰਹੇ ਨੇ ਐਨਓਸੀ ਦੀ ਸ਼ਰਤ ਲਾ ਕੇ ਗੈਰ ਕਾਨੂੰਨੀ ਤਾਂ ਹੁੰਦੀ ਜੇ ਅਸੀਂ ਸ਼ਾਮਲਾਤ ਸਰਕਾਰ ਦੀ ਜ਼ਮੀਨ 'ਚ ਕਰ ਲਈ ਸਾਡੀ ਆਪਣੀ ਜ਼ਮੀਨ ਹੈ ਹੁਣ ਜਿਹੜੀ ਵੀ ਸਰਕਾਰ ਆਈ ਹੈ ਪਹਿਲੀ ਸਰਕਾਰ ਨੇ 2018 'ਚ ਖੋਲ੍ਹਤੀ ਅਸੀਂ ਇੱਕ ਨੋਟੀਫਿਕੇਸ਼ਨ ਕਰਤੀ ਉਹ ਵੀ ਨੋਟੀਫਿਕੇਸ਼ਨ ਵੀ ਗੋਲ ਮੋੜੀ ਕਰਦੇ ਆ ਕਿਉਂਕਿ ਤਹਿਸੀਲਦਾਰ ਨੂੰ ਪਾਵਰ ਦੇ ਦਿੰਦੇ ਆ ਪੈਸੇ ਲੈ ਕੇ ਕਿਸੇ ਦੀ ਰੋਕ ਵੀ ਦਿੰਦਾ ਕਿਸੇ ਦੀ ਘਰ ਵੀ ਦਿੰਦਾ ਹੁਣ ਜੋ ਬਰਾੜ ਸਾਹਿਬ ਨੇ ਮੰਗ ਰੱਖੀ ਹੈ ਇਹੀ ਸਾਡੀ ਮੰਗ ਹੈ ਵੀ ਜਿਹੜੇ 20000 ਕਲੋਨੀਆਂ ਦੇ ਵਿੱਚ ਪੰਜਾਬ ਦੇ 3 ਕਰੋੜ 20 ਲੱਖ ਲੋਕਾਂ ਚੋਂ ਤਰੀਬਨ 2.5 ਕਰੋੜ ਲੋਕ ਇਹਨਾਂ ਕਲੋਨੀਆਂ ਚ ਰਹਿ ਰਹੇ ਨੇ ਸਾਡੀ ਮੰਗ ਹੈ ਜੋ ਬਰਾੜ ਸਾਹਿਬ ਨੇ ਕਿਹਾ ਵੀ ਸਾਡੀ ਪਾਰਟੀ ਮੇਰੀ ਪਹਿਲਾ ਗੱਲ ਹੋਈ ਹੈ ਕਹਿੰਦੇ ਅਸੀਂ ਸਪੈਸ਼ਲ ਸੈਸ਼ਨ ਦੀ ਮਤਾ ਪਾ ਕੇ ਆਪਣੀ ਪਾਰਟੀ ਵੱਲੋਂ ਇਹਨਾਂ ਐਨਓਸੀ ਨੂੰ ਖਤਮ ਕਰਨ ਵਾਸਤੇ ਸਪੈਸ਼ਲ ਸੈਸ਼ਨ ਵਿਧਾਨ ਸਭਾ ਦੀ ਮੰਗ ਕਰਾਂਗੇ ਤੇ ਮੁੱਖ ਮੰਤਰੀ ਨੂੰ ਅਸੀਂ ਕਹਾਂਗੇ ਦੁੱਖ ਦੀ ਗੱਲ ਸਾਥੀਓ ਇਹ ਹੈ ਕਿ 70% ਅੱਧੇ ਸੈਟ ਲੋਕ ਇੱਥੇ ਰਹਿ ਰਹੇ ਨੇ ਇਹਨਾਂ ਕਲੋਨੀਆ 'ਚ ਇਹੀ ਵੋਟਾਂ ਪਾਉਂਦੇ ਨੇ ਜਿਹੜੇ ਸ਼ਹਿਰਾਂ 'ਚ ਰਹਿੰਦੇ ਨੇ ਬੜੇ-ਬੜੇ ਚੰਗਿਆ ਕਲੋਨੀ 'ਚ ਦਾ ਵੋਟ ਪਾਉਣੇ ਨਹੀਂ ਜਾਂਦੇ ਹਰ ਇੱਕ ਸਰਕਾਰ ਪਿਛਲੇ 30 ਸਾਲਾਂ ਤੋਂ ਇਹਨਾਂ ਦੀਆਂ ਵੋਟਾਂ ਲੈਂਦੀ ਹੈ ਤੇ ਇਹਨਾਂ ਨੂੰ ਹੀ ਤੰਗ ਕਰਦੀ ਹੈ ਅਸੀਂ ਪੂਰੀ ਇਸ ਗੱਲ ਦੇ ਹਮਾਇਤੀ ਆ ਸਾਡਾ ਵਕੀਲ ਭਾਈਚਾਰਾ ਸਾਰਾ ਇਹਨਾਂ ਵਾਸਤੇ ਲੜੇਗਾ ਇੱਚ ਕੌਣ ਨੇ ਬੰਦੇ ਜੇ ਮੈਂ ਆਪਾਂ ਕਲੀਅਰ ਹੀ ਗੱਲ ਕਰ ਲਈ ਆ ਜਿਨ੍ਹਾਂ ਚ ਕੌਣ ਨੇ ਐਸਸੀ ਨੇ ਬੀਸੀ ਨੇ ਛੋਟੇ ਮਜ਼ਦੂਰ ਨੇ ਲੈਂਡਲੈਸ ਨੇ ਜਿਨ੍ਹਾਂ ਦੀ ਸਿਰਾਂ ਪਰ ਸਰਕਾਰਾਂ ਇਹ 30 ਸਾਲ ਤੋਂ ਬੜ ਰਹੀਆਂ ਤੇ ਇਹਨਾਂ ਨੂੰ ਤੰਗ ਕਰਦੀ ਜਿਹੜੀ ਵੀ ਸਰਕਾਰ ਆਉਂਦੀ ਆ ਸਭ ਤੋਂ ਪਹਿਲਾਂ ਇਹ ਸੰਵਿਧਾਨ ਤੋਂ ਵੀ ਉਲਟਾ ਮਨੁੱਖੀ ਅਧਿਕਾਰਾਂ ਤੋਂ ਵੀ ਉਲਟਾ ਹੈ ਕਿਉਂਕਿ ਮੈਂ ਆਪਣੇ ਘਰ 'ਚ ਬੈਠਾ 40 ਸਾਲ ਹੋ ਗਏ ਕਦੇ ਨੋਟੀਫਿਕੇਸ਼ਨ ਕਰ ਦੰਦੇ ਤੁਹਾਡੀਆਂ ਰਿਸਟੀਆਂ ਬੰਦ ਕਰਦੇ ਆ ਜੇ ਕਦੇ ਨੋਟੀਫਿਕੇਸ਼ਨ ਕਰ ਦੰਦੇ ਅਸੀਂ ਢਾ ਦਾਂਗੇ ਮਤਲਬ 70 80% ਲੋਕਾਂ ਨੂੰ ਇਹ ਜਲੀਲ ਵੀ ਕਰਦੇ ਤੇ ਇਹਨਾਂ ਦੀਆਂ ਵੋਟਾਂ ਵੀ ਲੈਂਦੇ ਇਹ ਸਭ ਤੋਂ ਜਿਹੜਾ ਮੁੱਦਾ ਅਸੀਂ ਚੱਕ ਕੇ ਅੱਜ ਬਰਾੜ ਸਾਹਿਬ ਦਾ ਬੜਾ ਤਲਵਾਦ ਕਰਦੇ ਇਹਨਾਂ ਨੇ ਸਾਡੇ ਮੁੱਟੇ ਦੀ ਹਮਾਇਤ ਕਰੀ ਹੈ ਤੇ ਮੈਂ ਪ੍ਰੈਸ ਵਾਲਿਆਂ ਸਾਥੀਆਂ ਨੂੰ ਵੀ ਬੇਨਤੀ ਕਰਦਾ ਪ੍ਰੈਸ ਵਿੱਚ ਜਿਹੜੇ ਬੈਠੇ ਨੇ 70 80% ਦਾ ਹੋਈ ਨੇ ਜਿਹੜੇ ਸ਼ਹਿਰਾਂ ਦੇ ਨੇੜੇ ਇਹਨਾਂ ਪਲਾਟ ਪਲਾਟ ਲੈ ਕੇ ਰਹੇ ਨੇ 2 ਕਰੋੜ ਦੀ ਕੋਠੀ 2 ਕਰੋੜ ਦਾ ਪਲਾਟ ਤਾਂ ਉਹ ਵੀ ਨਹੀਂ ਸ਼ਹਿਰ 'ਚ ਰਹਿ ਸਕਦੇ ਤੇ ਸਾਡਾ ਸਾਥ ਦਿਓ ਇਸ ਮੁੱਦੇ ਨੂੰ ਵੱਧ ਤੋਂ ਵੱਧ ਚੱਕ ਕੇ ਅਸੀਂ ਅੱਗੇ ਲੈ ਕੇ ਜਾਈਏ ਤਾਂ ਕਿ ਸਰਕਾਰ ਹੈ ਜਿਹੜੀ ਜਲਦੀ ਇਸ ਬਾਰੇ ਐਮੈਂਡਮੈਂਟ ਕਰਕੇ ਜਿਹੜਾ ਨਵਾਂ ਕਾਨੂੰਨ ਪਾਸ ਕਰੇ। ਸਾਹਿਬ ਜੀ ਜਦੋਂ ਤੁਹਾਨੂੰ ਆਉਂਦੇ ਐ ਕਿ ਉਹ ਇੰਟਰ ਪਾਰਲੀਮੈਂਟ ਐ ਸੰਸਦ ਸੋਵਿਟੀ ਆਉਂਦਾ ਪਹਿਲਾਂ ਸੀਪੀਐਲ ਸੀਪੀ ਐਨ ਬਣੋ ਜਿਹੜਾ ਜੀ ਦੋ ਕਰਾਈ ਦੇਖੋ ਕਿ ਕਿਉਂ ਦੇਰ ਤੋਂ ਦੇਖ ਰਹੇ ਹਾਂ ਕਿ ਕੂਮੀਦਵਾਰੀ ਨਹੀਂ ਹੁੰਦੀ ਇਹ ਪਾਰਟੀਆਂ ਦਾ ਅੰਦਰੂਨੀ ਮਸਲਾ ਹੈ ਪਰ ਅਸੀਂ ਗੱਲ ਕਰ ਰਹੇ ਹਾਂ ਲੋਕ ਜਿਹੜੇ ਲੜਦੇ ਸਮਾਜ ਵਾਸਤੇ ਕੀ ਜਦੋਂ ਜਦੋਂ ਲੋਕ ਵੋਟਾਂ ਪਾਉਂਦੇ ਨਹੀਂ ਪਾਉਂਦੇ ਉਹ ਵੱਖਰਾ ਵਿਸ਼ਾ ਪਰ ਜਦੋਂ ਲੋਕਾਂ ਦੇ ਭੇੜ ਆਉਂਦੀ ਹੈ ਮੈਂ ਪੰਜਾਬ ਦੀ ਉਹ ਗੱਲ ਕਰਾਂ ਕੀ ਕਹਿੰਦੇ ਉਹ ਕਾਮ ਰੇਡੋ ਸਭ ਤੋਂ ਪਹਿਲਾਂ ਕਾਮ ਰੇਡੋ ਵਾਲਾ ਤੁਸੀਂ ਬੋਲੋ ਜੀ ਤੁਸੀਂ ਚੱਕੋ ਅਜੇ ਵੀ ਲੋਕਾਂ ਨੂੰ ਇਹ ਵਿਸ਼ਵਾਸ ਹੈ ਵੀ ਜਿਹੜੀ ਲੜਨ ਵਾਲੀਆਂ ਧਿਰਾਂ ਹੈ ਉਹੀ ਪੰਜਾਬ ਦਾ ਤੇ ਦੇਸ਼ ਦਾ ਭਲਾ ਕਰਨ ਕਰਨਗੀਆਂ ਤੇ ਸਾਡੀ ਵੀ ਕੋਸ਼ਿਸ਼ ਇਹੀ ਹੈ ਜਿਹੜੀ ਵਕੀਲਾ ਦੀ ਐਸੋਸੀਏਸ਼ਨ ਦੀ ਹੈ ਇਹਨਾਂ ਧਿਰਾਂ ਨੂੰ ਇਕੱਠੀਆਂ ਕਰਕੇ ਇਹਨਾਂ ਦਾ ਪਿੰਡ-ਪਿੰਡ 'ਚ ਵਰਕਰ ਬੈਠਾ ਬਹੁਤ ਜਹਾੜੂ ਬੰਦੇ ਬੈਠੇ ਨੇ ਇੱਕ ਇੱਕ ਬੰਦਾ 100-100 ਦੇ ਬਰਾਬਰ ਹੈ ਕੋਈ ਐਲੀਗੇਸ਼ਨ ਵਾਲੇ ਲੋਕ ਨਹੀਂ ਅਸੀਂ ਇਹਨਾਂ ਦਾ ਪੂਰਾ ਮੁਕਾਬਲਾ ਕਰਾਂਗੇ ਤੇ ਇਹ ਮੈਨੂੰ ਲੱਗਦਾ ਵੀ 2-4 ਮਹੀਨੇ 'ਚ ਬਹੁਤ ਵੱਡੀ ਮੂਵਮੈਂਟ ਪੰਜਾਬ 'ਚ ਬਣ ਜਾਏਗੀ